ਲਓ ਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਆਪਾਂ ਲੱਗੇ ਆਂ ਜੀ vlog ਦੀ ਸਟਾਰਟਿੰਗ ਕਰਨ ਤੇ ਅੱਜ ਆਪਣੇ ਕਬੂਤਰਾਂ ਦੇ ਆ ਗੇੜੇ ਬਾਈ। ਤੇ ਕਬੂਤਰ ਛੱਡੇ ਆ ਤੇ ਆਪਾਂ ਲੱਗੇ ਪਏ ਸੀ ਮੈਟ 'ਚ ਸਾਫ਼ ਕਰਨ, ਕੱਢਣ ਘੱਲਿਆ ਜੋਤ ਨੂੰ, ਜੋਤ ਲਿਆਉਂਦਾ ਕੱਢ ਕੇ। ਤੇ ਕਬੂਤਰ ਆਪਣੇ ਧੀਰੇ ਕੇ ਕਬੂਤਰਾਂ 'ਚ ਉੱਡੀ ਜਾਂਦੇ ਆ, ਤਿੰਨੇ ਦੇ ਤਿੰਨੇ ਹੀ। ਤੇ ਘਰ ਤੇ ਆਏ ਨਹੀਂ, ਉਧਰ ਹੀ ਉੱਡ ਰਹੇ ਆ। ਲਓ ਜੀ, ਕੱਲਾ ਕਬੂਤਰ ਹੀ ਦੀਂਹਦਾ ਸੀ ਇੱਥੇ, ਕਬੂਤਰੀਆਂ ਤਾਂ ਦਿਸੀਆਂ ਨਹੀਂ। ਸਾਈ ਤੁਹਾਨੂੰ ਇੱਕ ਚੀਜ਼ ਵਿਖਾਵਾਂ।
ਕਰ ਯਾਦ, ਯਾਦ ਹੋ ਗਿਆ।
ਉਹ ਬੰਦਿਆਂ ਨੂੰ ਲੜ ਫੜ ਕੇ ਪੜ੍ਹਨ ਬਹਾਇਆ ਸੀ, ਉਹ ਇੱਕ ਪਿਆ, ਮਿੰਨਤਾਂ ਕਰਕੇ ਬਹਾਇਆ ਸੀ, ਓਏ ਪੜ੍ਹ ਲਓ, ਬਹਿ ਜਾਓ। ਤੇ ਲਓ ਜੀ ਬਾਈ, ਉਹ ਉਹਨਾਂ ਦੇ ਕਬੂਤਰਾਂ 'ਚ, ਉਹਨਾਂ ਦੇ ਕਬੂਤਰ ਹੀ ਬਾਹਲੇ ਛੱਡਦੇ, ਉਹਨਾਂ ਦੇ ਕਬੂਤਰਾਂ 'ਚ ਫਿਰ ਹੌਲੀ ਹੌਲੀ ਉੱਡੇ ਫਿਰਦੇ ਨੀਵੇਂ ਨੀਵੇਂ, ਤੇ ਆਪਣੇ ਕਬੂਤਰ ਵੀ ਉਹਨਾਂ ਕਬੂਤਰਾਂ 'ਚ ਫਿਰਦੇ ਆ। ਤੇ ਲਓ ਜੀ ਬਾਈ, ਕਬੂਤਰ ਵੀ ਆ ਗਿਆ ਤੇ ਕਬੂਤਰੀਆਂ ਵੀ ਆ ਗਈਆਂ। ਕਿੱਧਰ ਭੱਜ ਗਏ, ਕਿੱਧਰ ਭੱਜ ਗਏ? ਆ ਜਾਂਦੇ, ਆ ਜਾਂਦੇ। ਗੇੜੇ ਆ, ਤਿੰਨਾਂ ਦੇ ਹੀ ਗੇੜੇ ਅੱਜ। ਲਓ ਜੀ ਬਾਈ, ਇਹਨਾਂ ਨੂੰ ਤਾਂ ਪਾਤੇ ਆ ਬਦਾਮ। ਇੱਕ ਉਧਰ ਖੁੱਡੇ ਛੱਡਤੀ, ਬਦਾਮ ਪਾ ਕੇ ਉਹ ਲੜਦੇ ਬਾਹਲਾ ਸੀਗੇ। ਤੇ ਗੇੜੇ ਵਾਲੀਆਂ ਫਿਰਦੀਆਂ ਬਾਈ, 11 ਵੱਜ ਗਏ। ਤੇ ਲਓ ਜੀ ਬਾਈ, 1 ਵੱਜ ਗਿਆ ਤੇ ਪਾਉਣ ਲੱਗੇ ਪਏ ਆ। ਗੇੜਿਆਂ ਵਾਲੇ ਆ ਤਿੰਨ, ਉੱਚੇ ਖੜੇ ਆ। ਵੈਸੇ ਛਤਰੀ ਤਾਂ ਬਹੁਤ ਮਿੱਠੇ ਆ, ਛੇਤੀ ਆ ਜਾਣਾ ਉਹਨਾਂ ਨੇ, ਇੰਨਾ ਟਾਈਮ ਨਹੀਂ ਲੱਗਦਾ ਪਾਉਣ ਤੇ।
ਧੁੱਪ ਹੀ ਬੜੀ ਚੱਲਦੀ।
ਧੁੱਪ ਬਹੁਤ ਆ। 1 ਵੱਜ ਗਿਆ ਤੇ ਪਾ ਕੇ ਤੇ ਲਓ ਜੀ ਬਾਈ, ਆ ਗਈ। ਪਹਿਲਾਂ ਉੱਚੇ ਖੜੇ ਸੀ, ਛਤਰੀ ਭੜਕਾਈ ਜਾਂਦੇ। ਆ ਗਿਆ ਬਹਿਣ, ਭੜਕਾਈ ਜਾਂਦੇ ਛਤਰੀ, ਜੋਤ ਲੱਗਿਆ ਪਿਆ। ਬਾਈ ਜਾਂਦੇ ਆ ਤੇ ਫੇਰ ਮੁੜ ਗਏ ਆ। ਆ ਗਈ, ਭੜਕਾਈ ਮਾੜੀ ਛਤਰੀ, ਛਤਰੀ ਭੜਕਾਓ, ਪਰਲੀ ਭੜਕਾਈ, ਉਹ ਹੌਲੀ ਆ। ਆ ਗਈ ਮੁੜਿਆ। ਜੋਤ ਨੂੰ ਲਾਇਆ ਭੜਕਾਉਣ।
ਲਓ ਜੀ ਬਾਈ, ਗੇੜਿਆਂ ਵਾਲੀ ਬਹਿ ਗਈ, ਉਦੋਂ ਆਪਾਂ ਤੋਂ ਵੀਡੀਓ ਬਣੀ ਨਹੀਂ ਗੀ। ਇੱਕ ਆਹ ਸੀ, ਇੱਕ ਆਹ ਸੀ, ਇਹ 3:05 ਤੇ ਬੈਠੇ ਆ ਦੋਵੇਂ, ਤੇ ਆਹ ਬੈਠਾ 3:30 ਵਜੇ। ਤੇ ਲੱਗੇ ਪਏ ਆ ਇਹਨਾਂ ਦਾ ਟਰੀਟਮੈਂਟ ਕਰਨ, ਪਾਣੀ ਪੂਣੀ ਖਿੱਚ ਆਉਣੇ ਇਹਨਾਂ ਨੂੰ ਤੇ ਫਿਰ ਬਦਾਮ ਬਦੂਮ ਪਾਉਣੇ ਆ। ਦੂਜੇ ਆ ਬੈਠੇ, ਕੱਲ੍ਹ ਨੂੰ ਛੱਡਣੇ ਆ ਇਹ। ਤੇ ਸਾਡੇ ਬੰਦੇ ਇੱਧਰ ਸ਼ੁਗਲ ਕਰੀ। ਲਓ ਜੀ ਬਾਈ ਜੀ, ਜਿਹੜੇ ਨਵੇਂ ਕੱਢਣੇ ਆਪਾਂ ਕਬੂਤਰ, ਆਪਾਂ ਲੱਗੇ ਪਏ ਉਹਨਾਂ ਨੂੰ ਡੋਰਾਂ ਲਾਉਣ। ਤੇ ਅੱਜ ਅਸੀਂ ਆਪਣੇ ਕਬੂਤਰਾਂ ਦੇ ਗੇੜੇ ਤੇ ਗੇੜਿਆਂ ਨੂੰ ਸੰਭਾਲ ਸੰਭੂਲ ਕੇ, ਤੇ ਇੱਕ ਰਹਿ ਗਿਆ ਬਦਾਮ ਦੇਣ ਵਾਲਾ, ਉਹਨਾਂ ਨੂੰ ਸੰਭਾਲ ਸੰਭੂਲ ਕੇ ਤੇ ਹੁਣ ਇਹਨਾਂ ਨੂੰ ਲੱਗੇ ਆ ਆਥਣ ਵੇਲੇ ਡੋਰ ਘੰਟਾ ਲਾ ਦਈਦੀ ਇੰਨੇ ਨਾਲ, ਫਿਰ ਤੜਕੇ ਤਾਂ ਲੱਗਦੀ ਨਹੀਂ, ਇਸ ਵੇਲੇ ਲਾ ਦਿੰਦੇ ਹੁੰਦੇ ਆ ਡੋਰ। ਇੱਕ ਨਾ ਇੱਥੇ ਕਬੂਤਰ ਫਿਰਦਾ ਸੀਗਾ, ਇਹਨੂੰ ਤਾਂ ਐਂ ਲੱਗੇ ਜਿਵੇਂ ਬਾਹਰੋਂ ਆਇਆ ਹੁੰਦਾ। ਇੱਥੋਂ ਐਂ ਗਿਆ ਇੱਧਰ ਨੂੰ। ਤੇ ਇੱਕ ਉਹ ਲਾਲ ਸਿਰਾ ਜਿਹਾ ਲਾ ਦੇ ਜੀ, ਕਾਲੇ ਪੂੰਝੇ ਵਾਲੀ ਦਾ ਬੰਨ੍ਹਣਾ ਸੀ।
ਆ ਬੰਨ੍ਹਣਾ ਸੀ।
ਕਾਲੇ ਪੂੰਝੇ ਵਾਲਾ ਨਹੀਂ ਬੰਨ੍ਹਣਾ ਜੀ, ਉਹ ਚੀਨੀ। ਲਓ ਜੀ ਬਾਈ, ਕੱਢਣ ਵਾਲੇ ਕਬੂਤਰ ਦੋ ਉਹ ਛਤਰੀ ਤੇ, ਚਾਰ ਇਹਦੇ ਤੇ, ਤੇ ਤਿੰਨ ਉਹ ਜਾਲ 'ਚ ਕਬੂਤਰੀਆਂ। ਲਓ ਜੀ ਬਾਈ, ਇਹ ਕੱਢਣ ਵਾਲੇ ਆ, ਸ਼ਾਮ ਨੂੰ ਇਸ ਵੇਲੇ ਲਾ ਦਈਦੀ ਆ ਡੋਰ ਇਹਨਾਂ ਨੂੰ। ਮੌਸਮ ਸਾਫ਼ ਹੋਵੇ ਤਾਂ ਰਾਤ ਨੂੰ ਵੀ ਕੋਠੇ ਤੇ ਛੱਡ ਦਈਦੇ, ਜੇ ਮੌਸਮ ਉਹ ਜਾਵੇ ਫਿਰ ਲਾਹ ਲਈਦੇ ਆ। ਲਓ ਜੀ, ਤੇ ਅੱਜ ਗੇੜਿਆਂ ਵਾਲੀ ਸੀ ਆਪਣੇ, ਗੇੜਿਆਂ ਵਾਲੀ ਬੈਠੇ 3:30 ਬੈਠਾ ਤੇ ਇੱਕ 3:45 ਵਜੇ।
ਅੱਜ ਤਾਂ ਬਾਈ
ਜੋਤ ਆ ਫਿਰਦਾ, ਮੈਂ ਇੱਧਰ ਖੜਾ।
ਬਾਜੀ 3 ਵਜੇ ਨਿਕਲ।
ਬਾਜੀਆਂ 3 ਵਜੇ ਮੁੱਕਣ, ਚਲੋ ਪ੍ਰਮਾਤਮਾ ਮਿਹਰ ਕਰੇ। ਲਓ ਜੀ ਬਾਈ ਜੀ, ਆਪਾਂ ਅੱਜ ਪਵਾਏ ਸੀ ਤਿੰਨ ਕਬੂਤਰਾਂ ਦੇ ਗੇੜੇ। ਇੱਕ ਕਬੂਤਰ ਆਪਣਾ ਰਿਸ਼ਤੇਦਾਰ ਲੈ ਗਿਆ ਤੇ ਦੋ ਕਬੂਤਰੀਆਂ ਆਪਣੇ ਕੋਲੇ ਰਹਿ ਗਈਆਂ। ਚਲੋ ਠੀਕ ਹੈ ਬਾਈ ਜੀ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਭੁੱਲ ਚੁੱਕ ਦੀ ਖਿਮਾ ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।